ਅਤੇ ਘੜ ਚੂੜੀਆਂ ਨਜ਼ਦੀਕ ਪਿੰਡ ਲੰਗਰਵਾਲ ਵਿਖੇ ਉਸ ਵੇਲੇ ਮੋਹਾਲ ਦੁਖਦਾਈ ਹੋ ਗਿਆ ਜਦੋਂ ਇੱਕ ਕਿਸਾਨ ਸੁਖਬੀਰ ਸਿੰਘ ਵੱਲੋਂ ਪਾਇਆ ਗਿਆ ਪੋਲਟਰੀ ਫਾਰਮ ਵਾਲਾ ਸ਼ੈੱਡ ਬਰਸਾਤ ਕਾਰਨ ਡਿੱਗ ਕੇ ਟਹਿ ਟੇਰੀ ਹੋ ਗਿਆ ਜਿਸ ਨਾਲ 6000 ਤੋਂ ਵੱਧ ਛੋਟੇ-ਪੂਜੇ ਮਲਬੇ ਹੇਠਾਂ ਔਨ ਨਾਲ ਮਾਰੇ ਗਏ ਇਸ ਬੰਦੇ ਪੀੜਤ ਕਿਸਾਨ ਸੁਖਬੀਰ ਸਿੰਘ ਨੇ ਕੀ ਦੱਸਿਆ ਉਸ ਕਹਿੰਦੇ ਹਾਂ ਸਖਬੀਰ ਸਿੰਘ ਜੀ ਪਿੰਡ ਲੰਗਰਵਾਲ ਦਾ son of ਅਜੀਤ ਸਿੰਘ ਇਹ ਪੌਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋਇਆ ਜੀ ਛੋਟਾ ਜ਼ਿਮੀਦਾਰ ਹਾਂ ਮੈਂ ਮੇਰਾ ਧੰਦਾ ਹੀ ਸਾਰਾ ਇਹ ਹੋਇਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਤੇ ਮੇਰੀ ਕੋ ਮਤ ਦਿੱਤੀ ਜਾਵੇ ਜੀ ਨਿਸ਼ਾਨ ਮੇਰਾ 20 ਲੱਖ ਜਿਆਦਾ ਹੋ ਗਿਆ 20 ਜਿਆਦਾ ਟੁਕੜਾ ਵੀ ਤੋਂ ਵੀ ਲਖ ਪਿਆ ਜਾਨਵਰ ਸਾਰੇ ਮਰ ਗਏ 6 6 ਜਾਂ 6500 ਜੀ ਸਾਰੇ ਜਾਨਵਰ ਮਰ ਗਏ ਅੱਜ ਅਸੀਂ ਭਾਰਤੀ ਸਾਂਝ ਯੂਨੀਅਨ ਦੇ ਇੱਕ ਤਾਂ ਗ੍ਰਾਹਕਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਇੱਕ ਕਿਸਾਨ ਸੀ ਜਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਬਾਸ਼ ਪੈਨ ਕਰਕੇ ਉਹ ਮਗਲਾ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6500 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਚਾਹਲ ਕੇ ਕਿਤੇ ਬਾਹਰ ਨਿਕਲੇ ਤਾਂ ਉਤੋਂ ਛੱਤ ਜਿਹੜੀ ਉੱਪਰ ਦੀ ਬੰਜੀ ਹੋਈ ਉਹ ਥੱਲੇ ਡਿੱਗੀ ਆ ਤੇ ਥੱਲੜੀ ਵੀ ਛੱਤ ਜਿਹੜੀ ਨਾਲ ਜਾਰੇ ਡਿੱਗੀ ਆ ਤੁਸੀਂ ਵੇਖ ਰਹੇ ਹੋ ਕਿ ਸਾਰੇ ਹੀ ਉਹ ਮੜਾ ਜਾ ਪਖਿਆ ਤੋਤਲੇ ਪਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਹੋ ਤੇ ਕਿਸਾਨ ਜਿਹੜਾ ਤਿੰਨ ਪੇਟੇ ਇਹਦੇ ਤੇ ਘਾਈ ਕਿਲੇ ਦਾ ਮਾਲਕ ਕਿਉਂਕਿ ਫੇਰ ਜਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਵੀ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾਰੀ ਗੱਲ ਹੋਈ ਆ ਬਹੁਤ ਥੱਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਜਗਾਰ ਫੇਰ ਚਲਾ ਸਕੇ ਅੱਪੀ ਅਸੀਂ ਮੰਗ ਕਰਦੇ ਆ ਕਿ ਇਹ ਸਹਾਇਕ ਧੰਡਿਆਂ ਤੇ ਅਨਸ਼ੋਸ਼ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਉਹ ਅਨਸ਼ੋਸ਼ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬੱਚਦਾ ਕੁਛ ਨਹੀਂ ਆ ਪਰ ਇਹ ਵੀ ਕਿਸਾਨ ਆ ਰਹੇ ਲੱਗਾ ਹੋਇਆ ਸਾਡੀ ਮੰਗ ਹੈ ਕਿ ਇਹਨਾਂ ਦੀ ਸ਼ੋਸ ਜਿਹੜੀ ਉਹ ਫ੍ਰੀ ਹੋਵੇ ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਉੱਪਰ ਭਾਈ ਜਿਹੜੀ ਸੌਕੀ ਹੋ ਸਕੇ ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੇਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜ ਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਹੋ ਨਾ ਕਿ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਉਹ ਬਾਹਰੋਂ ਟੈਕਸ ਮੁਕਤ ਆਉਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਵੇਲੇ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹੜਾ ਉਹ ਮਤਲਬ ਇਹ ਵਿਕਣਾ ਨਹੀਂ ਹੈਗਾ ਇਵੇਂ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ ਛੁੱਟਦੇ ਸੇ ਆਲਵਾ ਦੇ ਸਮੇਂ ਜਿਵੇਂ ਸਾਡੀਆਂ ਗਾਈਆਂ ਆਵਾਰਾ ਤੁਰੀਆਂ ਫਿਰਦੀਆਂ ਸਾਡੀਆਂ ਮੱਝਾਂ ਵੀ ਆਵਾਰਾ ਜੜੀਆਂ ਤੁਰਨ ਗਈਆਂ ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਹੈ ਉਹ ਸੁਧਰੇ ਸਰਦਾ ਸੁਖਬੀਰ ਸਿੰਘ ਜੀ ਪਿੰਡ ਲੰਗਰਵਾਲ ਜਿੰਨਾਂ ਦੇ ਪਿੰਡ ਵਿੱਚ ਸਰਦਾਰ ਲਖਵਿੰਦਰ ਸਿੰਘ ਜੀਲਾ ਪ੍ਰਧਾਨ ਪਹੁੰਚੇ ਨੇ ਨਾਲ ਸਾਡੀ ਟੀਮ ਪਹੁੰਚੀ ਸਾਰੀ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕੱਲ ਮੀਂਹ ਛਿਟਕ ਆਉਣ ਕਰਕੇ ਸਾਰਾ ਪੋਲੀ ਫਾਰਮ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਆਲਿਆ ਕਰਜਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ ਜ਼ਮੀਨ ਮੀਨ ਦੇ ਕੋਲ ਬਹੁਤ ਥੋੜੀ ਹੈ ਪੱਠੇ ਦਿੱਤੇ ਜੋਗੀ ਇੰਨੇ ਗਰੀਬ ਬੰਦੇ ਨੇ ਹੱਥੋਂ ਪਰੇ ਮੰਬਰ ਕੇ ਜਥੇ ਬੰਦੇ ਆਈ ਆ ਸਰਦਾਰ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਵਾ ਨੂੰ ਰੋਂਦਿਆਂ ਧੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲਓ ਇਹਨਾਂ ਨੂੰ ਸਾਰਾ ਤੈਸ਼ ਨਾਸ਼ ਹੋ ਗਿਆ ਹੈ ਟੈਂਕ ਢੇਰੀ ਹੋ ਗਿਆ ਹੈ ਨਾ ਕੋਈ ਬੱਚਾ ਬਚਿਆ ਇਹਨਾਂ ਕੋਈ ਦੇ ਵਿੱਚੋਂ ਮਲਕੋ ਪੋਲੀ ਫਾਰਮ ਦਾ ਹਿੱਸਾ ਬਲਿਆ ਗਾਰਡਰ ਵੀ ਦੋਰੇ ਗਰੇਲ ਹੋ ਗਏ ਆ ਨਾ ਨੌਜਵਾਨ ਕੰਮ ਆਉਣੇ ਆ ਨਾ ਇਹ ਵਿੱਚ ਸਤੀ ਕੁਛ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਿਆ ਸਭ ਕੁਝ ਸਰਕਾਰ ਦੇ ਗਾੜੀ ਇਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਪਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਇਸ ਵੀਰ ਦਾ ਰੋਣ ਦੀ ਦਾ ਦੁੱਖ ਸੁਣਿਆ ਜਾਵੇ